ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਵਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਜੋ ਜਿਤਨਾ ਉਦਾਸ ਹੈ, ਉਤਨਾ ਹੀ ਵੱਡਾ ਭਗਤ ਹੈ। ਜੋ ਜਿਤਨਾ ਨਿਰਾਸ਼ ਹੈ, ਉਤਨਾ ਹੀ ਵੱਡਾ ਭਗਤ ਹੈ। ਕਿਸ ਤੋਂ ਨਿਰਾਸ਼, ਕਿਸ ਤੋਂ ਉਦਾਸ? ਸੰਸਾਰ ਤੋਂ, ਇਸ ਜੀਵਨ ਤੋਂ, ਪਰਿਵਾਰ ਤੋਂ, ਪਦਾਰਥਾਂ ਤੋਂ। ਕਿਉਂ? ਜੋ ਇਸ ਜੀਵਨ ਤੋਂ ਉਦਾਸ ਨਹੀਂ, ਉਹ ਪਰਮ ਜੀਵਨ ਦੀ ਤਲਾਸ਼ ਨਹੀਂ ਕਰੇਗਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਜੋ ਪਰਿਵਾਰ ਤੋਂ ਉਦਾਸ ਨਹੀਂ, ਨਿਰਾਸ਼ ਨਹੀਂ, ਨਿਰੰਕਾਰ ਦੀ ਤਲਾਸ਼ ਨਹੀਂ ਕਰੇਗਾ, ਨਹੀਂ ਕਰੇਗਾ। ਜੋ ਪਦਾਰਥਾਂ ਤੋਂ ਉਦਾਸ ਨਹੀਂ, ਨਿਰਾਸ਼ ਨਹੀਂ, ਪਰਮਾਤਮਾ ਦੀ ਤਲਾਸ਼ ਨਹੀਂ ਕਰੇਗਾ। ਇਤਨੀ ਗੱਲ ਲਾਜ਼ਮੀ ਹੈ। ਇਸ ਵਾਸਤੇ ਉਦਾਸ ਹੋਣਾ, ਨਿਰਾਸ਼ ਹੋਣਾ ਲਾਜ਼ਮੀ ਹੈ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਅਗਰ ਮੈਂ ਆਸਾ ਦੀ ਡੋਰੀ ਪਰਿਵਾਰ ਨਾਲ ਜੋੜੀ ਹੈ ਤੇ ਪਰਿਵਾਰ ਤੋਂ ਮੈਨੂੰ ਸੁੱਖ ਮਿਲ ਸਕਦਾ ਹੈ, ਤਾਂ ਪਰਮਾਤਮਾ ਕੀ ਹੈ? ਕੁਝ ਵੀ ਨਹੀਂ। ਅਗਰ ਮੈਂ ਡੋਰੀ ਪ੍ਰਭੁਤਾ ਨਾਲ ਜੋੜੀ ਹੈ ਤਾਂ ਪ੍ਰਭੂ ਕੁਝ ਵੀ ਨਹੀਂ ਹੈ। ਅਗਰ ਮੇਰੀ ਆਸਾ ਦਾ ਮਰਕਜ਼ ਧਨ ਹੈ, ਸੰਪਦਾ ਹੈ, ਤਾਂ ਧਰਮ ਤੇ ਕੁਝ ਵੀ ਨਹੀਂ ਹੈ। ਫਿਰ ਧਨ ਦੀ ਖਾਤਰ ਧਰਮ ਛੋੜਿਆ ਜਾ ਸਕਦਾ ਹੈ, ਪਰਿਵਾਰ ਦੀ ਖਾਤਰ ਨਿਰੰਕਾਰ ਛੋੜਿਆ ਜਾ ਸਕਦਾ ਹੈ, ਇਸ ਜੀਵਨ ਦੀ ਖਾਤਰ ਪਰਮ ਜੀਵਨ ਛੋੜਿਆ ਜਾ ਸਕਦਾ ਹੈ, ਪਦਾਰਥਾਂ ਦੀ ਖਾਤਰ ਪਰਮਾਤਮਾ ਛੋੜਿਆ ਜਾ ਸਕਦਾ ਹੈ। ਪਰਮਾਤਮਾ ਕੀ ਹੁੰਦਾ ਹੈ? ਕੁਝ ਵੀ ਨਹੀਂ, ਪਦਾਰਥ ਹੀ ਪਦਾਰਥ ਹੈ। ਨਿਰੰਕਾਰ ਕੀ ਹੁੰਦਾ ਹੈ? ਕੁਝ ਵੀ ਨਹੀਂ, ਪਰਿਵਾਰ ਹੀ ਪਰਿਵਾਰ ਹੈ।
ਮਨੁੱਖ ਨੇ ਜਿਸ ਜਿਸ ਦੇ ਨਾਲ ਆਸਾ ਦੀ ਡੋਰੀ ਜੋੜੀ ਹੈ, ਬਸ ਉਸੇ ਨਾਲ ਹੀ ਬੱਝਿਆ ਹੋਇਆ ਹੈ, ਉਸੇ ਨੇ ਹੀ ਜਕੜ ਕੇ ਰੱਖਿਆ। ਇਸ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਸ਼ਰਤ ਲਾ ਦਿੱਤੀ ਬੜੀ ਭਾਰੀ, ਜੈ ਬਿਖਿਆ ਸਗਲੀ ਤਜੀ, ਸਭ ਤੇ ਭਇਓ ਉਦਾਸ। ਹੁਣ ਸਭ ਤੇ ਭਇਓ, ਸਭ ਕੁਝ ਵਿੱਚ ਆ ਗਿਆ, ਪਰਿਵਾਰ ਆ ਗਿਆ, ਸੰਸਾਰ ਆ ਗਿਆ, ਜੀਵਨ ਆ ਗਿਆ, ਧਨ ਸੰਪਦਾ ਆ ਗਈ। ਔਰ ਫਿਰ ਸੋਰਠ ਰਾਗ ਦੇ ਸ਼ਬਦ ਵਿੱਚ ਵੀ ਕਹਿੰਦੇ ਨੇ, ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਧਰਮ ਕਿਧਰੇ ਬੱਚਿਆਂ ਦੀ ਖੇਡ ਨਾ ਸਮਝ ਲੈਣਾ, ਧਰਮ ਕਿਧਰੇ ਸਮਾਂ ਪਾਸ ਕਰਨ ਦਾ ਜ਼ਰੀਆ ਨਾ ਸਮਝ ਲੈਣਾ, ਧਰਮ ਕਿਧਰੇ ਮਨੋਰੰਜਨ ਨਾ ਸਮਝ ਲੈਣਾ। ਤੇ ਸੂਲੀ ਉੱਪਰ ਖੇਲਣਾ, ਗਿਰੇ ਤਾਂ ਠਾਹਰ ਨਾ ਹੈ। ਇਹ ਤੇ ਸੂਲੀ ਤੇ ਖੇਡਣਾ ਹੈ, ਇਹ ਤੇ ਤਲਵਾਰ ਦੀ ਧਾਰ ਤੇ ਚੱਲਣਾ ਹੈ। ਬੇਸ਼ਤਰ ਲੋਕਾਂ ਲਈ ਧਰਮ ਮਨੋਰੰਜਨ ਹੈ ਜਾਂ ਧਰਮ ਮਨੋਕਾਮਨਾ ਦੀ ਪੂਰਤੀ ਦਾ ਇੱਕ ਜ਼ਰੀਆ ਹੈ, ਹੋਰ ਕੁਝ ਨਹੀਂ। ਕਾਮਨਾ ਸੀ, ਇਸ ਕਰਕੇ ਗੁਰਦੁਆਰੇ ਆ ਗਏ, ਉਂਝ ਕੋਈ ਲੋੜ ਨਹੀਂ ਸੀ। ਕਾਮਨਾ ਸੀ, ਪਾਠ ਰਖਾ ਲਿਆ, ਉਂਝ ਕੋਈ ਲੋੜ ਨਹੀਂ ਸੀ। ਕਾਮਨਾ ਸੀ, ਥੋੜਾ ਜਿਹਾ ਜਪ ਕੀਤਾ, ਉਂਝ ਕੋਈ ਲੋੜ ਨਹੀਂ ਸੀ। ਤੋ ਮੁਖਤਸਰ ਮੈਂ ਅਰਜ਼ ਕਰਾਂ, ਜੋ ਉਦਾਸ ਨਹੀਂ, ਇਸ ਜੀਵਨ ਤੋਂ ਪਰਮ ਜੀਵਨ ਦੀ ਤਲਾਸ਼ ਨਹੀਂ ਕਰੇਗਾ। ਔਰ ਜਿਸ ਦੇ ਅੰਦਰ ਤਲਾਸ਼ ਨਹੀਂ ਪੈਦਾ ਹੋਈ ਔਰ ਜੋ ਉਦਾਸ ਤੇ ਨਿਰਾਸ਼ ਨਹੀਂ, ਉੱਥੇ ਸੰਨਿਆਸ ਕਿਸ ਤਰ੍ਹਾਂ ਪੈਦਾ ਹੋਵੇਗਾ? ਮੈਂ ਇੱਕ ਦਫਾ ਫਿਰ ਅਰਥ ਦੁਹਰਾਵਾਂ, ਸੰਨਿਆਸ, ਸੰਨਿਅਸਤ, ਆਪਣੇ ਵਿੱਚ ਸਥਿਤ ਹੋ ਜਾਣਾ, ਟਿਕ ਜਾਣਾ। ਮਨੁੱਖ ਪੁੱਤਰਾਂ ਨਾਲ ਬੈਠ ਸਕਦਾ ਹੈ, ਮਿੱਤਰਾਂ ਨਾਲ ਬੈਠ ਸਕਦਾ ਹੈ, ਪਤਨੀ ਨਾਲ ਬੈਠ ਸਕਦਾ ਹੈ, ਪਤੀ ਨਾਲ ਬੈਠ ਸਕਦੀ ਹੈ, ਧਨ ਸੰਪਦਾ ਨਾਲ ਮਨੁੱਖ ਬੈਠ ਸਕਦਾ ਹੈ, ਅਖਬਾਰ ਨਾਲ ਬੈਠ ਸਕਦਾ ਹੈ, ਕਿਸੇ ਮੈਗਜ਼ੀਨ, ਕਿਤਾਬ ਨਾਲ ਬੈਠ ਸਕਦਾ ਹੈ, ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ। ਇਹੀ ਕੁਛ ਹੈ ਨਾ। ਇਸ ਦਾ ਮਤਲਬ ਹੈ ਕਿਤਾਬ ਦੇ ਵਿੱਚ ਵੀ ਕੁਛ ਹੈ, ਅਖਬਾਰ ਦੇ ਵਿੱਚ ਵੀ ਕੁਛ ਹੈ। ਬਲਕਿ ਮੈਂ ਤੇ ਕਈਆਂ ਨੂੰ ਦੇਖਿਆ, ਅਖਬਾਰ ਦਾ ਅਖੰਡ ਪਾਠ ਹੀ ਕਰਦੇ ਰਹਿੰਦੇ ਨੇ, ਬਾਰ-ਬਾਰ ਪੜ੍ਹੀ ਜਾਂਦੇ ਨੇ, ਬਾਰ-ਬਾਰ ਪੜ੍ਹੀ ਜਾਂਦੇ ਨੇ। ਹੁਣ ਸੁੱਟ, ਪੜ੍ਹ ਲਈਆਂ ਨੇ ਖਬਰਾਂ, ਪਰੇ ਸੁੱਟ, ਬਾਰ-ਬਾਰ ਪੜ੍ਹੀ ਜਾਂਦਾ ਹੈ।
ਮਨੁੱਖ ਮਿੱਤਰਾਂ ਨਾਲ ਬੈਠ ਸਕਦਾ ਹੈ, ਦੋਸਤਾਂ ਨਾਲ ਬੈਠ ਸਕਦਾ ਹੈ, ਪਰਿਵਾਰ ਨਾਲ ਬੈਠ ਸਕਦਾ ਹੈ, ਪਦਾਰਥਾਂ ਨਾਲ ਬੈਠ ਸਕਦਾ ਹੈ, ਕੁਛ ਨਹੀਂ, ਟੀਵੀ ਨਾਲ ਬੈਠ ਸਕਦਾ ਹੈ, ਜੋ ਹੈ ਰੇਡੀਓ ਨਾਲ ਬੈਠ ਸਕਦਾ ਹੈ, ਮੈਗਜ਼ੀਨ ਤਰ੍ਹਾਂ ਤਰ੍ਹਾਂ ਦੇ ਚਾਹੀਦੇ ਨੇ ਜਾਂ ਅਖਬਾਰ ਨਾਲ ਬੈਠ ਸਕਦਾ ਹੈ, ਆਪਣੇ ਆਪ ਨਾਲ ਨਹੀਂ ਬੈਠ ਸਕਦਾ। ਇਸ ਦਾ ਮਤਲਬ ਸਭ ਕੁਝ ਦੇ ਵਿੱਚ ਕੁਛ ਨਾ ਕੁਛ ਹੈ, ਆਪਣੇ ਵਿੱਚ ਕੁਛ ਨਹੀਂ ਹੈ, ਕੁਛ ਵੀ ਨਹੀਂ ਹੈ। ਤੇ ਤੇਰੇ ਵਿੱਚ ਕੁਛ ਨਹੀਂ ਤੇ ਤੇਰੇ ਨਾਲ ਤਾਂ ਅਖਬਾਰ ਵੀ ਕੁਛ ਹੈ, ਤੇਰੇ ਨਾਲ ਤਾਂ ਕਿਤਾਬ ਦੇ ਵਿੱਚ ਵੀ ਕੁਛ ਹੈ। ਦਰਅਸਲ ਜਿਸ ਨੂੰ ਆਪਣੇ ਵਿੱਚੋਂ ਕੁਛ ਨਹੀਂ ਮਿਲਿਆ, ਉਸ ਨੂੰ ਕਿਸੇ ਪਾਸੋਂ ਵੀ ਕੁਛ ਨਹੀਂ ਮਿਲਣਾ, ਇਹ ਵੀ ਮੈਂ ਅਰਜ਼ ਕਰ ਦਿਆਂ। ਪਰ ਮਨੁੱਖ ਦੀ ਸਾਰੀ ਖੋਜ ਆਪਣੇ ਆਪ ਤੋਂ ਦੂਰ ਜਾਣ ਦੀ ਹੈ, ਦੌੜ ਭੱਜ। ਜੋ ਆਪਣੇ ਵਿੱਚ ਸਥਿਤ ਹੋ ਗਿਆ, ਸਵੈਮ ਵਿੱਚ ਸਥਿਤ ਹੋ ਗਿਆ, ਉਹਦੇ ਲਈ ਭਾਰਤ ਦੇ ਸ਼ਬਦ ਹੈ, ਸੰਨਿਆਸ ਇੱਥੇ ਫਲਤ ਹੋ ਗਿਆ। ਪੁਰਾਣਾ ਸਨਾਤਨ ਮਤ ਦਾ ਤੌਰ ਤਰੀਕਾ, ਪਹਿਲੇ 25 ਸਾਲ ਬ੍ਰਹਮਚਾਰੀ, 25 ਤੋਂ ਅਗਾਂਹ 50 ਤੱਕ ਗ੍ਰਸਤੀ, 50 ਤੋਂ 75 ਤੱਕ ਵਾਣਪ੍ਰਸਤੀ, 75 ਤੋਂ 100 ਤੱਕ ਸੰਨਿਆਸੀ। ਹੁਣ ਸੰਨਿਆਸ ਹੋਵੇ, 75 ਚ ਪੈਰ ਰੱਖੇ ਹੈ ਤਾਂ ਹੁਣ ਸੰਨਿਆਸੀ ਤੇ ਹੋ ਹੀ ਜਾਣਾ ਚਾਹੀਦਾ, ਇਹਦੇ ਅੰਦਰ ਸੰਨਿਆਸ ਪੈਦਾ ਹੋਵੇ। ਗੁਰਮਤਿ ਇਹਨਾਂ ਚਾਰ ਆਸ਼ਰਮਾਂ ਨਾਲ ਸਹਿਮਤ ਨਹੀਂ ਹੋਈ, ਚਾਰ ਵਰਨ ਤੇ ਚਾਰ ਆਸ਼ਰਮ। ਚਾਰ ਵਰਨ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼। ਚਾਰ ਆਸ਼ਰਮ, ਬ੍ਰਹਮਚਾਰੀ, ਗ੍ਰਸਤੀ, ਬਾਣਪ੍ਰਸਤੀ, ਸੰਨਿਆਸੀ। ਇਸ ਤਰ੍ਹਾਂ ਦੀ ਵੰਡ ਮਨੁੱਖਤਾ ਦੀ ਔਰ ਮਾਨਸਿਕ ਅਵਸਥਾ ਦੀ ਗੁਰੂ ਨਾਨਕ ਨੇ ਨਹੀਂ ਕੀਤੀ। ਵਰਨ ਦੇ ਨਾਂ ਤੇ ਮਨੁੱਖਾਂ ਨੂੰ ਵੰਡਣ ਦੀ ਲੋੜ ਨਹੀਂ, ਤੇ ਅਵਸਥਾ ਦੇ ਨਾਂ ਦੇ ਉੱਤੇ ਮਨ ਨੂੰ ਵੀ ਵੰਡਣ ਦੀ ਲੋੜ ਨਹੀਂ। ਤਨ ਨੂੰ ਭੋਜਨ ਚਾਹੀਦਾ ਹੈ ਤਾਂ ਮਨ ਨੂੰ ਭਜਨ ਵੀ ਚਾਹੀਦਾ ਹੈ। ਇੱਕ ਬੱਚੇ ਨੂੰ ਵੀ ਭੋਜਨ ਚਾਹੀਦਾ ਹੈ, ਇਸ ਬੱਚੇ ਨੂੰ ਵੀ ਭਜਨ ਚਾਹੀਦਾ ਹੈ। ਦੇਖਿਆ ਜਾਏਗਾ ਜੇ ਕੋਈ ਬੁੱਢਾ ਥੋੜ੍ਹੀ ਉਦੋਂ ਨਾਮ ਜਪ ਲਏਗਾ, ਤਾਂ ਫਿਰ ਇਹ ਵੀ ਫੈਸਲਾ ਕਰੋ, ਬੁੱਢਾ ਹੋਵੇਗਾ ਉਦੋਂ ਰੋਟੀ ਖਾ ਲਏਗਾ, ਹੁਣ ਭੋਜਨ ਕਿਉਂ? ਜੇ ਬੱਚੇ ਨੂੰ ਭੋਜਨ ਚਾਹੀਦਾ ਹੈ, ਨਵਾਂ ਜਨਮਿਆ ਬੱਚਾ ਹੈ, ਖੁਦ ਭੋਜਨ ਨਹੀਂ ਲੱਭ ਸਕਦਾ, ਨਹੀਂ ਲੱਭ ਸਕਦਾ, ਖੁਦ ਭੋਜਨ ਦੀ ਤਲਾਸ਼ ਨਹੀਂ ਕਰ ਸਕਦਾ। ਮਾਂ ਦੇਂਦੀ ਹੈ ਦੁੱਧ, ਮਾਂ ਪਿਲਾਂਦੀ ਹੈ ਦੁੱਧ, ਮਾਂ ਪਿਲਾਂਦੀ ਹੈ ਆਪਣਾ ਦੁੱਧ।
ਲੋ, ਬੱਚਾ ਮਾਂ ਦਾ ਭੋਜਨ ਕਰਦਾ ਹੈ। ਦੁੱਧ ਕੀ ਹੈ? ਮਾਂ ਦਾ ਖੂਨ, ਮਾਂ ਦਾ ਮਾਸ। ਬੱਚਾ ਮਾਂ ਦਾ ਭੋਜਨ ਕਰਦਾ ਹੈ, ਬੱਚਾ ਮਾਂ ਦਾ ਹੀ ਭਜਨ ਕਰੇ। ਜੇ ਆਪਣਾ ਦੁੱਧ ਇਹ ਮਾਂ ਬੱਚੇ ਦੇ ਮੂੰਹ 'ਚ ਪਾ ਰਹੀ ਹੈ, ਤਾਂ ਕੀਤਾ ਹੋਇਆ ਭਜਨ ਉਸ ਦੇ ਕੰਨਾਂ ਦੇ 'ਚ ਪਾਵੇ, ਵਾਹਿਗੁਰੂ ਵਾਹਿਗੁਰੂ ਦੀ ਲੋਰੀ ਦੇਵੇ, ਇਸ ਦੇ 'ਚ ਪਾਲੇ ਉਸ ਨੂੰ। ਉਹ ਉਸ ਫਿਜ਼ਾ ਦੇ 'ਚ ਜੀਵੇ, ਉਹ ਵਾਹਿਗੁਰੂ ਦੀ ਲਹਿਰਾਂ ਦੇ 'ਚ ਜੀਵੇ, ਉਹ ਵਾਹਿਗੁਰੂ ਦੇ ਵਾਤਾਵਰਣ ਦੇ 'ਚ ਜੀਵੇ। ਪਰ ਸੋਚਿਆ ਜਾਏ, ਵੱਡਾ ਹੋ ਜਾਏਗਾ, ਫਿਰ ਦੇਖਿਆ ਜਾਏਗਾ। ਤਾਂ ਜੋ ਵੱਡਾ ਹੋਵੇ, ਫਿਰ ਹੁਣ ਇਹਨੂੰ ਖੁਰਾਕ ਵੀ ਦੇਣ ਦੀ ਲੋੜ ਨਹੀਂ, ਪਾਣੀ ਪਿਲਾਉਣ ਦੀ ਕੀ ਲੋੜ ਹੈ, ਇਹਨੂੰ ਦੁੱਧ ਪਿਲਾਉਣ ਦੀ ਕੀ ਲੋੜ ਹੈ? ਵੱਡਾ ਹੋਏਗਾ, ਦੇਖੀ ਜਾਏਗੀ। ਜਨਮ ਲੈਂਦੇ ਭੋਜਨ ਦੀ ਲੋੜ ਹੈ, ਜਨਮ ਲੈਂਦੇ ਭਜਨ ਦੀ ਲੋੜ ਹੈ। ਕੁਝ ਉਮਰ ਤੱਕ, ਸਾਲ 2 ਸਾਲ ਤੱਕ ਜਾਂ 6 ਮਹੀਨਿਆਂ ਤੱਕ ਬੱਚਾ ਖੁਦ ਭੋਜਨ ਦੀ ਤਲਾਸ਼ ਨਹੀਂ ਕਰ ਸਕਦਾ, ਮਾਂ ਦੇਂਦੀ ਹੈ। ਤੋ ਭਜਨ ਵੀ ਮਾਂ ਦੇਵੇ, ਜ਼ਿੰਮੇਵਾਰੀ ਹੈ, ਇਹ ਮਾਂ ਦੀ ਜ਼ਿੰਮੇਵਾਰੀ ਹੈ। ਇਸ ਵਾਸਤੇ ਅਗਰ ਕੋਈ ਬੱਚਾ ਅਗਾਂਹ ਚੱਲ ਕੇ ਭਜਨੀਕ ਨਹੀਂ ਹੋ ਸਕਿਆ, ਤਾਂ ਮਹਾਪੁਰਸ਼ਾਂ ਨੇ ਸਾਰੀ ਦੀ ਸਾਰੀ ਜ਼ਿੰਮੇਵਾਰੀ ਵੀ ਮਾਂ ਤੇ ਹੀ ਸੁੱਟੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮਾਂ ਨੂੰ ਦੋਸ਼ੀ ਠਹਿਰਾਇਆ ਹੈ, ਬੜਾ ਭਾਰੀ ਦੋਸ਼ੀ ਠਹਿਰਾਇਆ ਹੈ। ਇਹ ਇਸ ਵਕਤ ਮੇਰਾ ਸਬਜੈਕਟ ਨਹੀਂ ਹੈ ਕਹਿਣਾ, ਇਹ ਮਜ਼ਮੂਨ ਨਹੀਂ ਹੈ। ਦੋਸ਼ੀ ਮਾਂ ਨੂੰ ਠਹਿਰਾਇਆ। ਸਿਰਫ ਇੱਕੋ ਹੀ ਪੰਕਤੀ ਕਹਿ ਕੇ ਮੈਂ ਅੱਗੇ ਚਲਾ ਜਾਵਾਂ। ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਹਿਰਦੇ 'ਚ ਨਾਮ ਨਹੀਂ ਵਸਿਆ, ਬਿਹਤਰ ਸੀ ਇਹ ਮਾਂ ਬਾਂਝ ਰਹਿੰਦੀ, ਬਾਂਝ, ਬੰਜਰ, ਸੁੱਕੀ ਧਰਤੀ, ਇਹ ਗੋਦ ਹਰੀ ਕਿਉਂ ਹੋਈ ਹੈ? ਹੱਦ ਹੋ ਗਈ। ਇਹ ਕੋਮਲ ਹਿਰਦਾ ਗੁਰੂ ਰਾਮਦਾਸ ਜੀ ਦਾ, ਔਰ ਮਾਂ ਲਈ ਇਤਨੇ ਕਠੋਰ ਸ਼ਬਦ। ਇਹ ਬਾਂਝ ਕਿਉਂ ਨਹੀਂ ਹੋਈ? ਇਹ ਬੰਜਰ ਕਿਉਂ ਨਹੀਂ ਹੋਈ? ਇਹ ਗੋਦ ਹਰੀ ਕਿਉਂ ਹੋ ਗਈ? ਇਹਨੇ ਦੁੱਧ ਤੇ ਪਿਲਾਇਆ ਬੱਚੇ ਨੂੰ, ਭੋਜਨ ਤੇ ਦਿੱਤਾ, ਭਜਨ ਨਹੀਂ ਦਿੱਤਾ। ਗਰਭ ਦੇ 'ਚ ਵੀ ਇਹ ਬੱਚਾ ਮਾਂ ਦੇ ਆਹਾਰ ਨਾਲ ਹੀ ਆਹਾਰ ਕਰ ਰਿਹਾ ਹੈ। ਤਾਂ ਮੈਂ ਅਰਜ਼ ਕਰਾਂ, ਮਾਂ ਦੇ ਵਿਚਾਰਾਂ ਤੋਂ ਵੀ ਪ੍ਰਭਾਵਿਤ ਹੋ ਰਿਹਾ ਹੈ, ਮਾਂ ਦੇ ਵਿਚਾਰਾਂ ਤੋਂ ਵੀ ਪ੍ਰਭਾਵਿਤ ਹੋ ਰਿਹਾ ਹੈ।
ਮਾਂ ਦਾ ਆਹਾਰ ਬੱਚੇ ਦਾ ਆਹਾਰ ਬਣਦਾ ਜਾ ਰਿਹਾ ਹੈ, ਮਾਂ ਦੇ ਵਿਚਾਰ ਬੱਚੇ ਦੇ ਵਿਚਾਰ ਬਣਦੇ ਜਾ ਰਹੇ ਨੇ। ਮੈਨੂੰ ਇਤਨਾ ਤੇ ਅਜੇ ਨਹੀਂ ਪਤਾ ਕਿ ਅਜੋਕੀ ਸਾਇੰਸ ਕੀ ਕਹਿੰਦੀ ਹੈ। ਹਜ਼ਾਰਾਂ ਸਾਲ ਪਿੱਛੇ ਵੀ ਚਲੇ ਜਾਈਏ ਤਾਂ ਧਾਰਮਿਕ ਪੁਰਸ਼, ਹਿੰਦੁਸਤਾਨ ਦੇ ਰਹਿਬਰੀ ਪੁਰਸ਼, ਧਾਰਮਿਕ ਰਹਿਬਰੀ ਪੁਰਸ਼, ਗੁਰੂ, ਪੀਰ, ਪੈਗੰਬਰ ਕਹਿੰਦੇ ਆਏ ਨੇ, ਬੱਚਾ ਭੈੜਾ ਹੈ ਤਾਂ 99% ਸਮਝ ਲਓ ਮਾਂ ਭੈੜੀ ਹੈ, ਮਾਂ ਠੀਕ ਨਹੀਂ ਹੈ, ਗਲਤ ਹੈ, ਇਹ ਠੀਕ ਨਹੀਂ ਹੈ। ਫਲ ਕੌੜੇ ਨੇ, ਇਹ ਦਰਖਤ ਠੀਕ ਨਹੀਂ ਹੈ। ਫਲ ਫਿੱਕੇ ਨੇ, ਇਹ ਦਰਖਤ ਠੀਕ ਨਹੀਂ ਹੈ। ਫਲ ਬੇਮਾਅਨੀ ਨੇ, ਕਿਸੇ ਕੰਮ ਦੇ ਨਹੀਂ। ਫਲ ਫਿੱਕੇ ਫੁੱਲ ਬਕਬਕੇ, ਕੰਮ ਨਾ ਆਵਨ ਬਾਤ। ਕਿਸੇ ਕੰਮ ਦੇ ਨਹੀਂ, ਇਹ ਦਰਖਤ ਕਿਸੇ ਕੰਮ ਦਾ ਨਹੀਂ। ਔਲਾਦ ਤੇ ਫਲ ਹੈ, ਔਰ ਕੀ ਹੈ? ਜੇ ਇਹ ਫਲ ਕਿਸੇ ਕੰਮ ਦਾ ਨਹੀਂ ਤਾਂ ਮਾਂ ਕਿਸੇ ਕੰਮ ਦੀ ਨਹੀਂ। ਗੁਸਤਾਖੀ ਮਾਫ਼। ਮਾਂ ਪੜ੍ਹਦੀ ਰਹੀ ਜਿਨਸੀਆਤ ਨਾਲ ਭਰੀਆਂ ਹੋਈਆਂ ਕਹਾਣੀਆਂ, ਗੰਦੇ ਦ੍ਰਿਸ਼ ਦੇਖਦੀ ਰਹੀ, ਜਾਂ ਧਨ ਦੀ ਹੀ ਤਲਾਸ਼ ਕਰਦੀ ਰਹੀ, ਔਲਾਦ ਦੀ ਫਿਕਰ ਨਾ ਕੀਤੀ, ਗਰਭ ਕਾਲ ਦੇ ਬੱਚੇ ਦੀ ਫਿਕਰ ਨਾ ਕੀਤੀ, ਤਾਂ ਮੈਂ ਅਰਜ਼ ਕਰਾਂ, ਲੈਲਾ ਮਜਨੂ ਪੈਦਾ ਹੋਣਗੇ, ਭਗਤ ਪ੍ਰਹਿਲਾਦ ਨਹੀਂ ਪੈਦਾ ਹੋਣਗੇ, ਧਰੂ ਨਹੀਂ ਪੈਦਾ ਹੋਣਗੇ, ਮਨੀ ਸਿੰਘ ਨਹੀਂ ਪੈਦਾ ਹੋਣਗੇ, ਭਾਈ ਗੁਰਦਾਸ ਨਹੀਂ ਪੈਦਾ ਹੋਣਗੇ। ਕੌਣ ਪੈਦਾ ਹੋਣਗੇ, ਇਹ ਵੀ ਗੁਰੂ ਨਾਨਕ ਦੇਵ ਜੀ ਤੋਂ ਸੁਣ ਲਓ। ਮਜ਼ਮੂਨ ਨਹੀਂ ਸੀ, ਥੋੜ੍ਹਾ ਜਿਹਾ ਇੰਜ ਕਹਿ ਲੈ, ਗੁਰੂ ਨੇ ਥਿੜਕਾ ਦਿੱਤਾ ਜਾਂ ਇਸ ਪਾਸੇ ਚਲਾ ਦਿੱਤਾ ਹੈ, ਗੁਰੂ ਜਾਣੇ। ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ, ਧੀ ਜਨੂਰੀ, ਜੋਰੂ ਜਿੰਨਾਂ ਦਾ ਸਿਕਦਾਰ। ਕਲਯੁਗ ਦੇ ਵਿੱਚ, ਇਸ ਦੌਰ ਦੇ ਵਿੱਚ ਜਿਹੜੀ ਔਲਾਦ ਪੈਦਾ ਹੋ ਰਹੀ ਹੈ, ਜਿੰਨ ਭੂਤ, ਪੁੱਤਰ ਪੈਦਾ ਹੋ ਰਹੇ ਨੇ ਜਿੰਨ ਭੂਤ, ਧੀਆਂ ਪੈਦਾ ਹੋ ਰਹੀਆਂ ਨੇ ਜਿੰਨ ਭੂਤ। ਕੱਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਜਿੰਨ ਭੂਤ ਪੈਦਾ ਹੋ ਰਹੇ ਨੇ, ਹੋਰ ਕੀ ਹੈ? ਜਿੰਨ ਭੂਤ। ਕਿਉਂ ਜਿੰਨ ਭੂਤ ਪੈਦਾ ਹੋ ਰਹੇ ਨੇ? ਐਸਾ ਕਿਉਂ ਹੋ ਰਿਹਾ ਹੈ? ਤਾਂ ਇਹ ਵੀ ਗੁਰੂ ਨਾਨਕ ਦੱਸਦੇ ਨੇ। ਮੈਂ ਗ੍ਰਸਤੀ ਹਾਂ ਔਰ ਮੈਂ ਧੀਆਂ ਭੈਣਾਂ ਵਾਲਾ, ਮਾਫੀ ਮੈਂ ਪਹਿਲੇ ਮੰਗ ਲਵਾਂ ਕਿ ਮੈਂ ਚੋਟ ਪਹੁੰਚਾਉਣ ਵਾਸਤੇ ਨਹੀਂ ਕਹਿ ਰਿਹਾ। ਬਾਬੇ ਦੀ ਬਾਣੀ ਸਾਹਮਣੇ ਆ ਗਈ ਹੈ ਤਾਂ ਵਾਪਸ ਮੋੜਨੀ ਔਖੀ ਹੋ ਗਈ ਹੈ ਜ਼ਰਾ, ਐਨੀ ਗੱਲ ਕਰਦੇ। ਇਹ ਜਿੰਨ ਭੂਤ ਕਿਉਂ ਪੈਦਾ ਹੋ ਰਹੇ ਨੇ?
ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਦ। ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ। ਸਰਮ ਗਈ ਘਰ ਆਪਣੇ, ਪਤ ਉਠ ਚੱਲੀ ਨਾਲ। ਨਾਨਕ ਸੱਚਾ ਏਕ ਹੈ, ਅਵਰ ਨ ਸੱਚਾ ਭਾਲ। ਰੰਨਾਂ ਹੋਈਆਂ ਬੋਦੀਆਂ, ਬੋਦੀਆਂ ਕਹਿੰਦੇ ਨੇ ਚੰਚਲ, ਆਪਣੇ ਸਰੀਰ ਦੀ ਨੁਮਾਇਸ਼ ਕਰਨ ਦੇ ਜੁਟ ਗਈਆਂ। ਪ੍ਰਦਰਸ਼ਨੀ, ਨੁਮਾਇਸ਼ ਸਰੀਰ ਦੀ, ਪ੍ਰਦਰਸ਼ਨੀ ਸਰੀਰ ਦੀ। ਇਸਤਰੀ ਦਾ ਬਹੁਤ ਸਾਰਾ ਵਰਗ ਇਸ ਦੇ ਚ ਜੁਟ ਗਿਆ। ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਈਆਦ। ਸਈਆਦ ਸ਼ਬਦ ਫਾਰਸੀ ਦਾ ਹੈ। ਹੁਣੇ ਭਾਈ ਸਾਹਿਬ ਤੁਹਾਡੇ ਸਾਹਮਣੇ ਰੱਖ ਰਹੇ ਸਨ ਸ਼ਬਦ ਫਾਰਸੀ ਦੇ। ਸਈਆਦ, ਸ਼ਿਕਾਰੀ। ਸਰੀਰ ਦੀ ਨੁਮਾਇਸ਼ ਕਰਨ ਦੇ ਚ ਜੁਟ ਗਈ ਇਸਤਰੀ, ਸ਼ਿਕਾਰੀ ਬਣ ਗਿਆ ਪੁਰਸ਼। ਉਹ ਦੇਖਣ ਦੇ ਜੁਟ ਗਿਆ, ਦਿਖਾਣ ਦੇ ਚ ਜੁਟ ਗਈ। ਇੱਕ ਸ਼ਿਕਾਰੀ ਬਣ ਗਿਆ, ਇੱਕ ਨੇ ਸ਼ਰਮ ਹਯਾ ਨੂੰ ਤਾਕ ਤੇ ਰੱਖ ਦਿੱਤਾ। ਸੀਲ ਸੰਜਮ ਸੁੱਚ ਭੰਨੀ, ਖਾਣਾ ਖਾਜ ਅਖਾਜ। ਤਾਂ ਹੁਣ ਇਸ ਤਰ੍ਹਾਂ ਦੀ ਇਸਤਰੀ ਪੁਰਸ਼ ਦੀ ਸੰਗਤ ਹੋਵੇ, ਇਸ ਤਰ੍ਹਾਂ ਦਾ ਪਰਿਵਾਰਕ ਜੀਵਨ ਹੋਵੇ, ਤਾਂ ਭਗਤ ਪ੍ਰਹਿਲਾਦ ਪੈਦਾ ਹੋਣਗੇ, ਮਨੀ ਸਿੰਘ ਪੈਦਾ ਹੋਣਗੇ, ਭਾਈ ਗੁਰਦਾਸ ਪੈਦਾ ਹੋਣਗੇ, ਲੈਲਾ ਮਜਨੂੰ ਪੈਦਾ ਹੋਣਗੇ, ਔਰ ਕੁਛ ਨਹੀਂ ਹੋਣਾ। ਇਹ ਵੀ ਮੈਂ ਅਰਜ਼ ਕਰ ਦਿਆਂ, ਔਰ ਕੁਛ ਨਹੀਂ ਹੋਏਗਾ। ਔਲਾਦ ਫਲ ਹੈ, ਫਲ ਠੀਕ ਨਹੀਂ, ਮਾਂ ਠੀਕ ਨਹੀਂ, ਦਰਖਤ ਠੀਕ ਨਹੀਂ ਹੈ। ਇਹ ਦਰਖਤ ਠੀਕ ਨਹੀਂ ਹੈ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਗਾਲਬਨ ਕੋਈ 3 ਸਾਲ ਦੀ ਗੱਲ ਹੈ ਜਾਂ 4 ਸਾਲ ਹੋ ਗਏ ਹੋਣਗੇ, ਕਾਨਪੁਰ ਇੱਕ 13 ਸਾਲ ਦਾ ਬੱਚਾ ਇੱਕ ਮਾਤਾ ਲਿਆਈ ਮੇਰੇ ਕੋਲ, ਹੱਥ ਜੋੜ ਕੇ ਕਹਿਣ ਲੱਗੀ, "ਗਿਆਨੀ ਜੀ, ਤੁਸੀਂ ਨਾਲ ਰੱਖ ਲਓ, ਤੁਹਾਡੇ ਨਾਲ ਬਥੇਰੇ ਨੇ, ਹੋਰ ਚੱਲਦੇ ਨੇ, ਇਹਨੂੰ ਰੱਖ ਲਓ।" ਮੈਂ ਕਿਹਾ, "ਚੱਲਦੇ ਤੇ ਬਥੇਰੇ ਨੇ, ਪਰ ਇਹਦੀ ਉਮਰ ਬੜੀ ਛੋਟੀ ਹੈ, ਘੱਟ ਤੋਂ ਘੱਟ ਇਹਨੂੰ ਮੈਟ੍ਰਿਕ ਤੇ ਕਰਾ ਲਓ, 10ਵੀਂ ਪਾਸ ਤੇ ਕਰਾ ਲਓ। ਤੇ ਫਿਰ ਅਗਰ ਇਹ ਕਥਾਵਾਚਕ ਬਣਨਾ ਚਾਹੁੰਦਾ ਹੈ, ਗੁਰਬਾਣੀ ਪੜ੍ਹਨਾ ਚਾਹੁੰਦਾ ਹੈ, ਤਾਂ ਮੇਰੇ ਕੋਲ ਜਿਤਨਾ ਸਮਾਂ ਹੋਵੇਗਾ, ਮਿਹਨਤ ਕਰਾਂਗੇ। ਅਗਰ ਇਸ ਦਾ ਸ਼ੌਕ ਹੋਵੇਗਾ ਤਾਂ ਇਹ ਸਫਲ ਹੋ ਜਾਏਗਾ, ਇਹਦਾ ਸ਼ੌਕ ਨਹੀਂ ਹੋਵੇਗਾ ਤਾਂ ਮੈਂ ਹੱਥ ਜੋੜ ਲਵਾਂਗਾ।" ਮੈਨੂੰ ਕਹਿਣ ਲੱਗੇ, "ਗਿਆਨੀ ਜੀ, ਕਥਾਵਾਚਕ ਨਹੀਂ ਬਣਾਣਾ।" ਤਾਂ ਮੈਂ ਕਿਹਾ, "ਫਿਰ ਮੇਰੇ ਨਾਲ ਕਾਹਦੇ ਲਈ ਭੇਜਣਾ ਹੈ?"
ਕਿਸੇ ਸਕੂਲ ਦੇ ਚ ਪਾਓ। ਕਹਿਣ ਲੱਗੇ, ਕਾਨਪੁਰ ਦੇ ਸਾਰੇ ਸਕੂਲਾਂ ਚੋਂ ਕੱਢ ਦਿੱਤਾ ਗਿਆ। ਕਿਉਂ? ਲੜਦਾ ਹੈ, ਝਗੜਦਾ ਹੈ, ਛੋਟੀ ਛੋਟੀ ਗੱਲ ਤੇ ਚਾਕੂ ਕੱਢ ਲੈਂਦਾ ਹੈ। ਤੇ ਮੁਸਲਮਾਨਾਂ ਦਾ ਇੱਕ ਸਕੂਲ ਸੀ, ਇਸਲਾਮੀ ਹਾਈ ਸਕੂਲ, ਉੱਥੇ ਦਾਖਲ ਕਰਾਇਆ ਸੀ ਤੇ ਪ੍ਰਿੰਸੀਪਲ ਨੂੰ ਚਾਕੂ ਦਿਖਾ ਬੈਠਾ, ਉਹਨਾਂ ਨੇ ਵੀ ਕੱਢ ਦਿੱਤਾ। ਜਿਹੜੇ ਗੁਰਦੁਆਰਿਆਂ ਦੇ ਅੰਡਰ ਸਕੂਲ ਚੱਲਦੇ ਨੇ, ਉਹ ਤੇ ਦਾਖਲ ਨਹੀਂ ਕਰਦੇ, ਗੌਰਮਿੰਟ ਸਕੂਲ ਤੋਂ ਕੱਢ ਦਿੱਤਾ ਗਿਆ। ਇੱਕ ਇਸਲਾਮੀਆ ਸਕੂਲ ਸੀ, ਉੱਥੇ ਦਾਖਲ ਕਰਾਇਆ, ਉੱਥੇ ਚਾਕੂ ਦਿਖਾ ਬੈਠਾ, ਉੱਥੇ ਵੀ ਕੱਢ ਦਿੱਤਾ। ਤੇ ਰੋਜ਼ ਘਰ ਦੇ ਚ ਗਿਲੇ ਆਉਂਦੇ ਨੇ, ਕਿਸੇ ਨੂੰ ਮਾਰਦਾ ਹੈ, ਕਿਸੇ ਨੂੰ ਕੁਛ ਕਰ ਬੈਠਦਾ ਹੈ, ਕਿਸੇ ਨੂੰ ਕੁਛ ਕਰ ਬੈਠਦਾ ਹੈ। ਸਾਰਾ ਮਹੱਲਾ ਪਰੇਸ਼ਾਨ ਹੈ, ਅਸੀਂ ਵੀ ਬੜੇ ਦੁਖੀ ਹਾਂ, ਤੁਸੀਂ ਨਾਲ ਰੱਖ ਲਓ। ਮੈਂ ਕਿਹਾ, ਹੱਦ ਹੋ ਗਈ, ਜਿਹੜਾ ਭੂਤ ਤੁਹਾਨੂੰ ਚੰਬੜਿਆ ਹੈ, ਮੈਨੂੰ ਚੰਬੜਨਾ ਨੇ? ਇਹ ਤੇ ਜਿੰਨ ਭੂਤ ਹੈ। ਜਿਹੜਾ ਸਾਰੇ ਮਹੱਲੇ ਨੂੰ ਚੜ੍ਹਿਆ ਹੋਇਆ ਹੈ, ਚੰਬੜਿਆ ਹੋਇਆ ਹੈ, ਮੈਨੂੰ ਚੰਬਾੜਨਾ ਹੈ, ਤੇ ਮੇਰੇ ਨਾਲ ਵਿਚਾਰੇ ਜਿਹੜੇ 10-20 ਬੰਦੇ ਰਹਿੰਦੇ ਨੇ, ਇਹਨਾਂ ਨੂੰ ਚੰਬੜੇਗਾ, ਹੋਰ ਕੀ ਹੈ? ਮਾਫ ਕਰੋ, ਮੈਂ ਕਿਹਾ ਮੈਂ ਨਹੀਂ ਰੱਖ ਸਕਦਾ। ਇਹ ਭੂਤ ਪੈਦਾ ਕੀਤਾ ਹੈ ਤੇ ਸੰਭਾਲੋ। ਜਿੰਨ ਭੂਤ ਪੈਦਾ।